ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ Padda Family Vlog and cooking ਵਿੱਚ। ਅੱਜ ਆਪਾਂ ਬਣਾਵਾਂਗੇ ਮਸਾਲਾ ਪਨੀਰ, ਤੇ ਜੇਕਰ ਰੈਸਪੀ ਵਧੀਆ ਲੱਗੀ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਹਾਂਜੀ, ਮਸਾਲਾ ਪਨੀਰ ਬਣਾਉਣ ਵਾਸਤੇ ਆਪਾਂ ਇੱਕ ਲੀਟਰ ਫੁੱਲ ਫੈਟ ਦੁੱਧ ਲਿਆ, ਇਹ ਮੱਝ ਦਾ ਦੁੱਧ ਆਪਾਂ ਲਿਆ ਤੇ ਇਹਨੂੰ ਆਪਾਂ ਪਹਿਲਾਂ ਗਰਮ ਹੋਣ ਦਿੰਨੇ ਆ। ਦੁੱਧ ਜਿਹੜਾ ਗਰਮ ਹੋਣਾ ਸ਼ੁਰੂ ਹੋ ਗਿਆ, ਇਹਦੇ ਵਿੱਚ ਆਪਾਂ ਦਰਦਰੀ ਕੁੱਟੀ ਹੋਈ ਕਾਲੀ ਮਿਰਚ ਪਾ ਦਿੰਨੇ ਆ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਲੂਣ ਪਾਉਣ ਲੱਗੇ ਆ। ਬਾਕੀ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਹਰਾ ਧਨੀਆ ਪਾ ਦਿੰਨੇ ਆ। ਥੋੜਾ ਜਿਹਾ ਆਪਾਂ ਚਿਲੀ ਫਲੇਕਸ ਪਾਤਾ। ਹੁਣ ਇਸ ਨੂੰ ਆਪਾਂ ਮਿਲਾ ਦਿੰਨੇ ਆ ਸਾਰੀਆਂ ਚੀਜ਼ਾਂ ਨੂੰ। ਹਾਂਜੀ, ਜੇਕਰ ਰੈਸਪੀ ਵਧੀਆ ਲੱਗਦੀ ਹੁੰਦੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤੇ ਇਸ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਇਹਦੇ ਵਿੱਚ ਆਪਾਂ ਪਹਿਲਾਂ ਉਬਾਲਾ ਆਉਣ ਦਿੰਨੇ ਆ। ਹੁਣ ਦੁੱਧ ਵਿੱਚ ਦੇਖੋ ਉਬਾਲ ਆ ਗਿਆ ਤੇ ਆਪਾਂ ਹੁਣ ਗੈਸ ਨੂੰ ਕਰ ਦਿੰਨੇ ਆ ਬੰਦ। ਹੁਣ ਪਨੀਰ ਬਣਾਉਣ ਵਾਸਤੇ ਜਾਂ ਤਾਂ ਤੁਸੀਂ ਨਿੰਬੂ ਨੂੰ ਨਿਚੋੜ ਕੇ ਦੋ ਚਮਚੇ ਪਾ ਦਿਓ, ਉਹਦੇ ਵਿੱਚ ਥੋੜਾ ਜਿਹਾ ਪਾਣੀ ਮਿਕਸ ਕਰਕੇ ਤੇ ਤੁਸੀਂ ਦੁੱਧ ਵਿੱਚ ਪਾ ਸਕਦੇ ਹੋ। ਆਪਾਂ ਲੈ ਲਿਆ ਵਿਨੇਗਰ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਵਿਨੇਗਰ ਪਾ ਦਿੰਦੇ ਹਾਂ। ਦੁੱਧ ਦੇਖੋ ਚੰਗੀ ਤਰ੍ਹਾਂ ਫੁੱਟ ਗਿਆ। ਹੁਣ ਇਹਨੂੰ ਆਪਾਂ ਸੂਤੀ ਕੱਪੜੇ ਵਿੱਚ ਛਾਣ ਲਵਾਂਗੇ। ਇਹ ਆਪਾਂ ਛੰਨੀ ਰੱਖੀ ਹੈ ਥੱਲੇ ਤੇ ਉਹਦੇ ਉੱਪਰ ਆਪਾਂ ਸੂਤੀ ਕੱਪੜਾ ਵਿਛਾ ਦਿੱਤਾ ਤੇ ਇਹਦੇ ਵਿੱਚ ਆਪਾਂ ਦੁੱਧ ਨੂੰ ਛਾਣ ਲੈਂਦੇ ਹਾਂ। ਇਹਦੇ ਉੱਪਰ ਮੈਂ ਠੰਡਾ ਪਾਣੀ ਪਾ ਦੇਣ ਲੱਗੀ ਹਾਂ, ਜਿਹੜਾ ਵਿਨੇਗਰ ਦਾ ਟੇਸਟ ਹੋਏਗਾ ਨਿਕਲ ਜਾਏਗਾ।
ਤੇ ਹੁਣ ਆਪਾਂ ਇਹਨੂੰ ਰੱਖ ਦਿੰਨੇ ਆ। ਇੱਦਾਂ ਪਾਣੀ ਨਿਕਾਲ ਕੇ, ਇਹਦੇ ਵਿੱਚ ਪਾਣੀ ਕੱਢ ਕੇ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਇੱਕ ਘੰਟੇ ਵਾਸਤੇ ਰੱਖ ਦਿੰਨੇ ਆ। ਹੁਣ ਮੈਂ ਇਸ ਤਰ੍ਹਾਂ ਇੱਕ ਪਲੇਟ ਦੇ ਉੱਪਰ ਰੱਖ ਦੇਣ ਲੱਗੀ ਆ ਤੇ ਇਹਦੇ ਉੱਪਰ ਆਪਾਂ ਇੱਕ ਹੋਰ ਪਲੇਟ ਰੱਖ ਕੇ ਕੋਈ ਭਾਰੀ ਚੀਜ਼ ਰੱਖ ਦੇਵਾਂਗੇ, ਜਿਹੜਾ ਇਹਦੇ ਵਿੱਚ ਦੁੱਧ ਨਿਕਲੇਗਾ ਤੇ ਜਿਹੜੀ ਹੇਠਾਂ ਪਲੇਟ ਹੋਏਗੀ ਉਹਦੇ ਵਿੱਚ ਪੈਂਦਾ ਜਾਏਗਾ। ਤੇ ਇਹਦੇ ਉੱਪਰ ਭਾਰੀ ਪਲੇਟ ਰੱਖ ਕੇ ਕੋਈ ਵੀ, ਤੇ ਘੰਟੇ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ। ਹਾਂਜੀ, ਪਨੀਰ ਰੱਖੇ ਨੂੰ ਘੰਟਾ ਪੂਰਾ ਹੋ ਚੁੱਕਾ ਹੈ। ਇਹਦੇ ਵਿੱਚੋਂ ਜਿਹੜਾ ਪਾਣੀ ਚੰਗੀ ਤਰ੍ਹਾਂ ਬਾਹਰ ਨਿਕਲ ਚੁੱਕੀ ਹੈ। ਇਹਦੇ ਹੁਣ ਆਪਾਂ ਪੀਸ ਕਰ ਲੈਂਦੇ ਹਾਂ। ਇਸ ਦੇ ਤੁਸੀਂ ਪੀਸ ਜਿਸ ਤਰ੍ਹਾਂ ਦੇ ਮਰਜ਼ੀ ਵੱਡੇ ਛੋਟੇ ਕਰ ਸਕਦੇ ਹੋ। ਹੁਣ ਤੁਸੀਂ ਇਹਨਾਂ ਨੂੰ ਜਿੱਦਾਂ ਨਮਕ ਲਗਾ ਕੇ ਖਾ ਸਕਦੇ ਹੋ, ਇਹਨਾਂ ਦੇ ਤੁਸੀਂ ਪਨੀਰ ਵਾਲੇ ਪਕੌੜੇ ਬਣਾ ਸਕਦੇ ਹੋ। ਹਾਂਜੀ, ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਸ ਤਰ੍ਹਾਂ ਦੀ ਮਰਜ਼ੀ ਤੁਸੀਂ ਵੱਡੇ ਛੋਟੇ ਪੀਸ ਇਹਨਾਂ ਦੇ ਕਰ ਸਕਦੇ ਹੋ। ਬਹੁਤ ਹੀ ਵਧੀਆ ਪਨੀਰ ਬਣਿਆ। ਤਾਂ ਲਓ ਜੀ, ਆਪਣਾ ਮਸਾਲਾ ਪਨੀਰ ਬਣ ਕੇ ਤਿਆਰ ਹੈ। ਜੇਕਰ ਵੀਡੀਓ ਵਧੀਆ ਲੱਗੇਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।